ਕੰਦ ਜੇ ਕੱਲ ਕਿਹਾ ਕਿ ਅਤਵਾਦੀ ਜਾਂ ਗੈਂਗਸਟਰ ਇਹ ਕਿਹ ਅਕਰੰਦਾਵਾ ਸਭ ਤੁਹਾਡੇ ਪਾਲੇ ਨੇ ਮੁੱਖ ਮੰਤਰੀ ਸਾਹਿਬ ਸ਼ਰਮ ਕਰੋ ਚੀਫ ਮਿਨਿਸਟਰ ਦਾ ਕੰਮ ਉਹਦਾ 6 ਮਹੀਨੇ ਤੱਕ ਆਪੋਜੀਸ਼ਨ ਤੇ ਐਲੀਗੇਸ਼ਨ ਲਾਵੇ 6 ਮਹੀਨੇ ਕਹਿੰਦਾ ਕਿ ਤੁਹਾਡੇ ਪਾਲੇ ਨੇ ਅੱਜ ਸਵਾ 4 ਸਾਲ ਹੋ ਗਏ ਨੇ ਚੀਫ ਮਿਨਿਸਟਰ ਸਾਹਿਬ ਇਹ ਸਾਡੇ ਨਹੀਂ ਪਾਲੇ ਇਹ ਤੁਹਾਡੇ ਗੁੰਡੇ ਪਾਲੇ ਨੇ ਮੈਂ ਉਹਨਾਂ ਨੇ ਕਿਹਾ ਕਿ ਰਿਜ਼ਲਟ ਕੋ ਆ ਕੇ ਉਹ ਲੈ ਕੇ ਆਉਣ ਐਡਰੈਸ ਕਿਹਾ ਨਾ ਕਹਿੰਦਾ ਐਡਰੈਸ ਲੈ ਕੇ ਆਓ ਯਾਰ ਜੇ ਟੀ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਐਡਰੈਸ ਨਹੀਂ ਹੁੰਦੇ ਤੇਰੀ ਤੇਰੀ ਪੁਲਿਸ ਕੋਲ ਐਡਰੈਸ ਹੁੰਦੇ ਨੇ ਤੇਰੇ ਐਸ ਐਚਓ ਰਲੇ ਨੇ ਤੇਰੇ ਐਸ ਐਸਪੀ ਰਲੇ ਨੇ ਤੇਰੀ ਸਾਰੀ ਪੁਲਿਸ ਰਲ ਗਈ ਆ ਤੂੰ ਇਸ ਕਰਕੇ ਰਲ ਗਈ ਆ ਤੇ ਤੇਰੇ ਵਰਗੇ ਟੀ ਮਿਨਿਸਟਰ ਨੇ ਉਹਨਾਂ ਦਾ ਮੋਰਲ ਹੀ ਇਹਨਾਂ ਡਾਊਨ ਕਰ ਦਿੱਤਾ ਪੰਜਾਬ ਪੁਲਿਸ ਦਾ ਜਿਹੜੀ ਮੰਨੀ ਜਾਂਦੀ ਸੀ ਪੂਰੇ ਵਰਲਡ ਦੇ ਵਿੱਚ ਇੱਕ ਸਟਰੋਂਗ ਪੁਲਿਸ ਆ ਇਹ ਮੁੱਖ ਮੰਤਰੀ ਨੇ ਉਹ ਪੁਲਿਸ ਦਾ ਮੋਰਲ ਇੰਨਾ ਡਾਊਨ ਕਰ ਦਿੱਤਾ ਕਿ ਉਹ ਗੈਂਗਸਟਰਾਂ ਦੇ ਨਾਲ ਲੜਾਈ ਲੜਨ ਨੂੰ ਤਿਆਰ ਨਹੀਂ ਹੋ ਉਹ ਐਫ ਆਈ ਆਰ ਲਿਖਣ ਨੂੰ ਤਿਆਰ ਨਹੀਂ ਉਹ ਤੁਹਾਡੀ ਰਿਪੋਰਟ ਲਿਖਣ ਨੂੰ ਤਿਆਰ ਨਹੀਂਗੇ ਮੁੱਖ ਮੰਤਰੀ ਸਾਹਿਬ ਆਪਣੀ ਕਲਮ ਕੱਢੋ ਡੀਜੀਪੀ ਨੂੰ ਮੈਂ ਕਹਿੰਨਾ ਕਿ ਜੇ ਤੇਰੇ ਚ ਥੋੜੀ ਜਿਹੀ ਜਮੀਰ ਹੈਗੀ ਆ ਤੇਰੇ ਚ ਕੋਈ ਹੈਗੀ ਆ ਤੇ ਤੂੰ ਕੋਈ ਗੱਲ ਸੁਣਨਾ ਚਾਹਨਾ ਜਾਂ ਤੇਰੇ ਚ ਕੋਈ ਅੱਖ ਸ਼ਰਮ ਹਜਾ ਹੈਗੀ ਆ ਕਿ ਪੰਜਾਬ ਕਿਸ ਕਿਸ ਪਾਸੇ ਤੁਰਿਆ ਫਿਰਦਾ ਪੁਰਾਣੇ ਜਿਹੜੇ ਡੀਜੀਪੀ ਰਹੇ ਨੇ ਜੇ ਉਹਨਾਂ ਵਰਗੇ ਤੇਰੇ ਚ ਕੋਈ ਅਣਖ ਹੈਗੇ ਤੇ ਲਿਖ ਨੋਟ ਕਰ ਪਹਿਲੇ ਨੰਬਰ ਤੇ ਆਪਾਂ ਜਟਾ ਪੱਛੀਆ ਡੇਰਾ ਬਾਬਾ ਨਾਨਕ ਤੋਂ ਇੱਕ ਵਿੱਚ ਉਹਦੀ ਸੜਕ ਜਾਂਦੀ ਆ ਬੱਸ ਤੁਹਾਨੂੰ ਕੋਟ ਰੰਦਾਵੋਲੀ ਲੈਫਟ ਹੈਂਡ ਤੇ ਜਟਾ ਪੱਛੀਆ ਪਿੰਡ ਆ ਰਾਈਟ ਹੈਂਡ ਤੇ ਮੇਰਾ ਆਪਣਾ ਡੇਰਾ ਬਾਬਾ ਨਾਨਕ ਦਾ ਹਲਕਾ ਸਟਾਰਟ ਹੋ ਜਾਣਾ ਉਥੇ ਹੈਪੀ ਪੱਛੀਆ ਉਹਦੇ ਅਗਲੇ ਪਾਸੇ ਆ ਜਾਓ ਆਪਣਾ ਸ਼ਹਿਜਾਦਾ ਪਿੰਡ ਆ ਉਥੇ ਜੀਵਨ ਫੌਜੀ ਪਸ਼ੀਏ ਦਾ ਔਰ ਸ਼ਜਾਦੇ ਦਾ ਸਿਰਫ 4 ਕਿਲੋਮੀਟਰ ਦਾ ਫਰਕ ਆ ਅਗਲੇ ਪਾਸੇ ਤੁਰ ਪੋ ਉਥੇ ਪਹੁੰਚ ਜੋ ਆਪਣੇ ਜੋੜੀਆਂ ਖੁਰਦ ਉਥੋਂ ਦਾ ਨਿਸ਼ਾਨ ਉਹ ਤੇ ਉਥੋਂ ਦਾ ਇਹਨਾਂ ਡਿਸਟੈਂਸ ਆ ਉਹਨਾਂ ਦਾ ਵਿੱਚੋਂ 7 ਕਿਲੋਮੀਟਰ ਦਾ ਮੱਖੰਦਰੀ ਸਾਹਿਬ ਨੋਟ ਕਰੀ ਜੋ ਨਕਸ਼ਾ ਉਹਦੇ ਅੱਗੇ ਚੱਲ ਪੋ ਜੋੜੀਆਂ ਖੁਰਦ ਤੋਂ ਚੱਲ ਪੋ ਆਜੋ ਮਾਨਪਿੰਡ ਚ ਮਾਨਪਿੰਡ ਦਾ ਤੇ ਜੋੜੀਆਂ ਖੁਰਦ ਦਾ ਸਿਰਫ 3 ਕਿਲੋਮੀਟਰ ਦਾ ਫਰਕ ਆ ਉਥੋਂ ਦਾ ਛੇ ਦਾ ਮਾਨ ਕੋਈ ਸੁਣਿਆ ਹੋਣਾ ਬੜਾ ਵਰਤਾ ਜਿਹਨੇ ਹੁਣੇ ਹੀ ਡੇਰਾ ਬਪਾਨਾਨਿਕ ਚ ਇੱਕ ਦਰਵੀ ਮੁੰਡਾ ਜਿਹੜਾ ਉਹਨੂੰ ਮਰਵਾਇਆ ਔਰ ਦਿਨ ਦਿਹਾੜੇ ਪੁਲਿਸ ਨੇ ਆਪਣਾ ਗਨਮੈਂਟ ਜਿਸ ਵੇਲੇ ਉਥੋਂ ਵਾਪਸ ਲੈ ਕੇ ਗਈ ਤੇ ਉਹਦੇ ਬਾਅਦ ਉਹਦੇ ਉਹਦਾ ਉਹਦਾ ਮਰਡਰ ਹੋਇਆ ਮੇਰ ਰਵੀ ਦਾ ਉਹਦੇ ਅੱਗੇ ਆਜੋ ਵੈਰੋ ਕੇ ਪਿੰਡ ਡੇਰਾ ਬਾਬਾ ਨਾਨਕ ਜਿੱਥੇ ਮਰਡਰ ਹੋਇਆ ਡੇਰਾ ਬਾਬਾ ਨਾਨਕ ਤੋਂ ਜੇਸੂ ਰਵੀ ਦਾ ਮਰਡਰ ਹੋਇਆ ਉਥੋਂ ਬੈਰੋਕੇ ਪਿੰਡ ਦਾ ਮੁੰਡਾ ਇੱਕ ਬੜਾ ਵੱਡਾ ਸਾਜਨ ਜਿਹੜਾ ਬੀਕੇ ਆਈ ਨਾ ਖਾਲਸਤਾਨ ਲਿਬਰੇਸ਼ਨ ਵਾਲਿਆਂ ਦੇ ਨਾਲ ਉਹ ਬੰਦੇ ਦੇ ਰਿਲੇਸ਼ਨ ਨੇ ਸਾਜਨ ਬੈਰੋਕੇ ਦਾ ਉਥੋਂ ਮੇਰੇ ਕਲ ਜਿੱਥੇ ਉਹ ਮੁੰਡਾ ਮਾਰਿਆ ਰਵੀ ਉਹਦੇ ਪਿੰਡ ਤੋਂ ਸਿਰਫ 1.5 ਕਿਲੋਮੀਟਰ ਤੇ ਆ ਅਗਲੇ ਪਾਸੇ ਆਜੋ ਇਹ ਰਾਜਾ ਹਰੂਵਾਲ ਇਹ ਪਿੰਡ ਆ ਬਟਾਲੇ ਦੇ ਲਾਗੇ ਮੈਂ ਜੇ ਆਪਣੇ ਡਿਸਟ੍ਰਿਕਟ ਦੀ ਸੌਣ ਲਗਾ ਬਟਾਲਾ ਗੁਰਦਾਸਪੁਰ ਦੀ ਤੇ ਉਰਜ ਉਹ ਬੀਕੇ ਆਈ ਦਾ ਰਾਜਾ ਹਰੂਵਾਲ ਅੱਗੇ ਗੁਰਲਾਲ ਰੁੜਿਆਣਾ ਮੋਕੰਤਰੀ ਸਾਹਿਬ ਆਪਣੇ ਕੰਨਾਂ 'ਚ ਕੋਈ दारू ਪਾ ਲਓ ਕੋਈ ਦਵਾਈ ਪਾਓ ਤੁਹਾਡੇ ਕੰਨ ਖੁੱਲਣ ਤੇ ਤੁਹਾਡੇ ਡੀਜੀਪੀ ਦੀਆਂ ਅੱਖਾਂ 'ਚ ਵੀ ਤੇ ਕੰਨਾਂ 'ਚ ਵੀ दारू ਪਾਓ ਦਵਾਈ ਪਾਓ ਕਿ ਉਹ ਅੱਖਾਂ ਵੀ ਵੇਖਣ ਉਹਦੇ ਕੰਨ ਵੀ ਸੁਣਨ ਉਹਦੇ ਬਾਅਦ ਗੁਰਲਾਲ ਰੁੜਿਆਣਾ ਕਲਾਂ ਨੌਰ ਤੋਂ 6 ਕਿਲੋਮੀਟਰ ਤੇ ਉਹ ਰੋੜਿਆਣਾ ਪਿੰਡ ਆ ਉਥੋਂ ਦਾ ਗੁਰਲਾਲ ਰੋੜਿਆਣਾ ਇੱਕ ਆ ਗਿਆ ਅੱਗੇ ਮਨੂ ਅਗਵਾਨ ਇਹ ਰੋੜਿਆਣੇ ਤੇ ਤੇ ਅਗਵਾਨ ਚ ਸਿਰਫ 3 ਕਿਲੋਮੀਟਰ ਦਾ ਫਰਕ ਆ ਇਹ ਵੀ ਬਾਰਡਰ ਦੇ ਉੱਤੇ ਪਿੰਡ ਆ ਅੱਗੇ ਆ ਗਿਆ ਜੀ ਇਹ ਡੋਨੀ ਬੱਲ ਤੁਸੀਂ ਸੁਣਿਆ ਹੋਣਾ ਉਹ ਰਹਿਣ ਵਾਲਾ ਮਾਨਸਰ ਦਾ ਸੱਠੇ ਵਾਲੇ ਇਹ ਪਿੰਡ ਦਾ ਉਹਦਾ ਸਾਰਾ ਜਿਹੜਾ ਕੰਮਕਾਰ ਆ ਉਹ ਚੱਲਦਾ ਬਟਾਲੇ ਚ ਕੰਸਟਰਕਸ਼ਨ ਅੱਗੇ ਆ ਗਿਆ ਮਰਿੰਦਰ ਬਿੱਲਾ ਇਹ ਹਗਾ ਦਕੂਆ ਪਿੰਡ ਆ ਸ੍ਰੀ ਗੁਰਬਿੰਦਪੁਰ ਰੋਡ ਤੇ ਉਹ ਤੋਂ ਦਾ ਅਗਲੇ ਪਾਸੇ ਆ ਗਿਆ ਅਮਰਤ 달ਮ ਜਿਹੜਾ ਇੱਕ ਹੁਣ ਨਵਾਂ ਉੱਠਿਆ ਜੱਗੂ ਭਗਵਾਨਪੁਰੇ ਦਾ ਰਾਈਟ ਹੈਂਡ ਉਹ 달ਮ ਤੁਸੀਂ ਵੇਖਿਆ ਹੋਣਾ ਬਟਾਲਾ ਡੇਰ ਬਾਬਾ ਨੇ ਕੋਟਲੀ ਸੂਰਤਮਾਲੀ ਤੋਂ 3 ਕਿਲੋਮੀਟਰ ਔਰ ਭਗਵਾਨਪੁਰ ਪਿੰਡ ਤੋਂ ਜੱਗੂ ਭਗਵਾਨਪੁਰੇ ਦੇ ਪਿੰਡ ਤੋਂ ਇਹ 7 ਕਿਲੋਮੀਟਰ ਤੇ ਇਹ ਪਿੰਡ ਆ ਤੇ ਇਸੇ ਤਰ੍ਹਾਂ ਹੀ ਇੱਕ ਹੋਰ ਆ ਸ਼ਾਬਾਦਾ ਪਿੰਡ ਹਸਨ ਸ਼ਾਬਾਦਾ ਇਕ ਉਹ ਆ ਕਿ ਮੋਕੰਤਰੀ ਸਾਹਿਬ ਇਹ ਦੇ ਇਕੱਲੇ ਬਟਾਲੇ ਡਿਸਟ੍ਰਿਕਟ ਦੇ ਨੇ ਤੇ ਬਾਕੀ ਪੰਜਾਬ ਦੇ ਕਿੱਥੇ ਨੇ ਜੁਰਤ ਹੈ ਤੇਰੇ ਚ ਉੱਠ ਕੇ ਬੋਲੇਗਾ ਉੱਠ ਕੇ ਗੱਲ ਕਰੇਗਾ ਪੰਜਾਬ ਦੇ ਵਿੱਚ ਮੌਤਾਂ ਤੇ ਐਕਸਟਰੈਕਸ਼ਨ ਸ਼ਰਮ ਚਲਦੀਆਂ ਨੇ ਤੇ ਉਹਦੇ ਚ ਆ ਮੈਂ ਤੁਹਾਡੇ ਕੋਲ ਜਿਹੜੀ ਉਹਨੂੰ ਬਹੁਤੀ ਮਿਰਚਾਂ ਲੱਗੀਆਂ ਸੀ ਚੀਫ ਮਿਨਿਸਟਰ ਨੂੰ ਸਪੀਕਰ ਨੂੰ ਇਸ ਕਰਕੇ ਲੈਟਰ ਲਿਖਣ ਦੀ ਜ਼ਰੂਰਤ ਪਈ ਕਿ ਮੁੱਖ ਮੰਤਰੀ ਸੁੱਤਾ ਡੀਜੀਪੀ ਜਵਾਬ ਦੇਣ ਲਈ ਤਿਆਰ ਨਹੀਂ ਅਮੇ ਤੋਂ ਬਾਅਦ ਮੇਰਾ ਮੋਬਾਈਲ ਇੱਥੇ ਹੋਣਾ ਉਹਦੇ ਤੋਂ ਦਿਖਾਓ ਮੈਂ ਤਾਂ ਦੇਖਣਾ ਕਿ ਡੀਜੀਪੀ ਨੂੰ ਕਿਨੇ ਮੈਸੇਜ ਕੀਤੇ ਨੇ ਇਵਨ ਮੈਂ ਉਹਦੇ ਮਦਰ ਦੀ ਅਫਸੋਸ ਦਾ ਮੈਸੇਜ ਪਾਇਆ ਉਸ ਡੀਜੀਪੀ ਨੇ ਉਹਦਾ ਵੀ ਨਹੀਂ ਲਿਖਿਆ ਕਿ ਮਦਰ ਦਾ ਵੀ ਉਹਨੇ ਮੈਸੇਜ ਪੜਨ ਆਪਣਾ ਮੁਨਾਸਬ ਨਹੀਂ ਸਮਝਿਆ ਕਿ ਇਹ ਕਾਂਗਰਸੀਆਂ ਨੂੰ ਜੇਸੂਲੇ ਜੇ ਡੀਜੀਪੀ ਇਹੋ ਜਿਹਾ ਹੋ ਜਾਏਗਾ ਜਿਹੜਾ ਬਿਲਕੁਲ ਥੱਲੇ ਲੱਗੇਗਾ ਆ ਮੈਂ ਹੋਮ ਮਿਨਿਸਟਰ ਹੈ ਇੱਕ ਸਪੀਕਰ ਲੋਕ ਸਭਾ ਨੂੰ ਲੈਟਰ ਲਿਖੀ ਮੈਂ ਮੈਂਬਰ ਪਾਰਲੀਮੈਂਟ ਆ ਸਮਝਿਆ ਐਸਾ ਕਰਨਾ ਮੈਂ ਮੈਂਬਰ ਪਾਰਲੀਮੈਂਟ ਆ ਮੈਂ ਉੱਥੇ ਦੇਖ ਸਕਦਾ ਕਿ ਪੰਜਾਬ ਦੇ ਵਿੱਚ ਜੋ ਹੋ ਰਿਹਾ ਉਹਦੇ 'ਚ ਮੇਰਾ ਰਾਈਟ ਬਣਦਾ ਕਿ ਉਹ ਸਪੀਕਰ ਸਾਹਿਬ ਪੰਜਾਬ ਗਵਰਨਮੈਂਟ ਕੋਲ ਪੁੱਛੋ ਕਿ ਉੱਥੇ ਲੋਕਾਂ ਦੇ ਬੱਚੇ ਤੇ ਲੋਕਾਂ ਦੀ ਬਰਬਾਦੀ ਤੇ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਤੇ ਗੁਰਦਾਸਪੁਰ ਅਮਰਤਸਰ ਪਠਾਨਕੋਟ ਦੇ ਫਰੋਲਪੁਰ ਤਰਨਤਾਰਨ ਇਹ ਜਿਹੜੇ ਤੁਸੀਂ 50 ਕਿਲੋਮੀਟਰ ਤੱਕ ਕਬਜ਼ਾ ਕਰਕੇ ਬੈਠੇ ਹੋ ਬੀਐਸਐਫ ਦਾ ਜਿੰਨਾ ਪੰਜਾਬ ਗਵਰਨਮੈਂਟ ਦਾ ਉਹਦੇ ਕਸੂਰ ਆ ਉਹਨਾਂ ਹੀ ਗਵਰਨਮੈਂਟ ਆਫ ਇੰਡੀਆ ਦਾ ਵੀ ਆ ਕਿ 50 ਕਿਲੋਮੀਟਰ ਦੇ ਵਿੱਚ ਜਿੰਨੇ ਮੈਂ ਤੁਹਾਨੂੰ ਦੱਸੀ ਨੇ ਆ ਜਿਹੜੇ ਗੈਂਗਸਟਰ ਨੇ ਇਹ 50 ਕਿਲੋਮੀਟਰ ਨਹੀਂ ਸਾਰੇ 15 ਤੋਂ 20 ਕਿਲੋਮੀਟਰ ਦੇ ਵਿੱਚ ਨੇ ਇੰਟਰਨੈਸ਼ਨਲ ਬਾਰਡਰ ਤੋਂ ਇਸ ਕਰਕੇ ਉਹਨਾਂ ਨੇ ਲਿਖਿਆ ਸੀ ਕਿ ਰਿਕੁਐਸਟ ਫॉर ਟਾਈਮ ਬ bomb ਕਲੈਰੀਫਿਕੇਸ਼ਨ ਔਨ ਲਾ ਐਂਡ ਔਰਡਰ ਗੈਂਗਸਟਰイズਮ ਐਕਸਟਰੈਸ਼ਨ ਐਂਡ ਡਰਗ ਰਿਲੇਟਿਡ ਕ੍ਰਾਈਮ ਇਨ ਪੰਜਾਬ ਕਿ ਇਹਿਤ ਮੇਰਾ ਰਾਈਟ ਪੰਡਾ ਨਾ ਕਿ ਜੇ ਪੰਜਾਬ ਸਰਕਾਰ ਦਾ ਡੀਜੀਪੀ ਟੈਲੀਫੋਨ ਸੁਣਨ ਨੂੰ ਤਿਆਰ ਨਹੀਂ ਪੰਜਾਬ ਗਵਰਨਮੈਂਟ ਦਾ ਜਿਹੜਾ ਮੁੱਖ ਮੰਤਰੀ ਉਹ ਸੁਣਨ ਨੂੰ ਤਿਆਰ ਨਹੀਂ ਪੰਜਾਬ ਦਾ ਹੋਮ ਮਿਨਿਸਟਰ ਸੁਣਨ ਨੂੰ ਤਿਆਰ ਨਹੀਂ ਪੰਜਾਬ ਦਾ ਜੇਲ੍ਹ ਮਿਨਿਸਟਰ ਪਤਾ ਨਹੀਂ ਕੌਣ ਹੈ ਮੈਨੂੰ ਇਹ ਵੀ ਨਹੀਂ ਪਤਾ ਅੱਜ ਕੱਲ੍ਹ ਕੌਣ ਹੈ ਕਿ ਉਹ ਸੁਣਨ ਨੂੰ ਤਿਆਰ ਨਹੀਂ ਇਹ ਜਿਹੜੇ ਸਾਰੇ ਸੀ ਕਿ ਉਹਨਾਂ ਨੂੰ ਐਫ ਆਈ ਆਰ ਐਨ ਡੀ ਪੀ ਆਰ ਇਹ ਸਾਰੀਆਂ ਚੀਜ਼ਾਂ ਨਾਲ ਲਿਖਿਆ ਕਿ ਇਹਨਾਂ ਚੀਜ਼ਾਂ ਦਾ ਪੰਜਾਬ ਦੇ ਡੀਜੀਪੀ ਨੂੰ ਤੇ ਪੰਜਾਬ ਦੇ ਆਫੀਸਰਜ਼ ਨੂੰ ਤੇ ਉਹਨਾਂ ਕੋਲੋਂ ਇਹਨੂੰ ਕਰਕੇ ਤੇ ਇਹ ਜਿਹੜਾ ਇਹ ਦੱਸਿਆ ਜਾਏ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਕੋਲੋਂ ਕਦੋਂ ਰਾਤ ਮਿਲੇਗੀ ਕਿ ਪੰਜਾਬ ਗਵਰਨਮੈਂਟ ਇਹਦੇ ਤੋਂ ਐਕਸ਼ਨ ਨੂੰ ਤਿਆਰ ਆ ਇਹ ਮੈਂ 25 ਤਰੀਕ ਦੀ ਲਿਖੀ ਆ ਫਿਰ ਮੈਂ 27 ਤਰੀਕ ਨੂੰ ਪਰਸੋਂ ਦੁਬਾਰਾ ਇੱਕ ਹੋਮ ਮਿਨਿਸਟਰ ਨੂੰ ਲੈਟਰ ਲਿਖੀ ਉਹਦੇ 'ਚ ਮੈਂ ਲਿਖਿਆ ਸਬਜੈਕਟ ਐਕਸਿਲੇਟਿੰਗ ਟਾਰਗੇਟਡ ਕਿਲਿੰਗਸ ਟਾਰਗੇਟਡ ਟਾਰਗੇਟਿੰਗ ਜਿਹੜੀਆਂ ਹੋਣਗੀਆਂ ਟਾਰਗੇਟਡ ਹੋ ਰਹੀਆਂ ਨੇ ਕਿਲਿੰਗ ਉੱਥੇ ਜਿਹੜੀ ਹੋਈ ਆ ਫਿਰੋਜ਼ਪੁਰ ਹੋਈ ਆ ਹੋਰ ਨਾ ਥਾਂ ਤੇ ਹੋਈ ਆ ਆਪਣੇ ਗੁਰਦਾਸਪੁਰ ਬਟਾਲੇ 'ਚ ਹੋਈ ਦੋ ਦਿਨ ਦਿਹਾੜੇ ਨੌਜਵਾਨ ਮਾਰ ਦਿੱਤੇ ਜਾਣ ਚਾਰ ਜ਼ਖਮੀ ਕਰ ਦਿੱਤੇ ਜਾਣ ਪੰਜਾਬ ਦਾ ਡੀਜੀਪੀ ਤੇ ਚੀਫ ਮਿਨਿਸਟਰੀ ਦੀ ਇੱਕ ਸਟੇਟਮੈਂਟ ਨਹੀਂ ਆਈ ਇਵਨ ਬਦਕਿਸਮਤੀ ਦੀ ਗੱਲ ਕਿ ਦੋ ਐਡਾ ਭਰਿਆ ਬਾਜ਼ਾਰ ਉਹਦੇ ਵਿੱਚ ਉਥੋਂ ਦਾ ਐਸਐਸਪੀ ਵੀ ਉੱਥੇ ਨਹੀਂ ਪਹੁੰਚਿਆ ਕਿ ਚਲੋ ਉਹ ਜਾ ਕੇ ਵੇਖੇ ਤੇ ਇੱਥੇ ਜਿਹੜੇ ਬੰਦੇ ਮਰੇ ਨੇ ਤੇ ਲੋਕਾਂ ਨੂੰ ਕਰਨਾ ਮੈਂ ਇੱਥੇ ਲਿਖਿਆ ਕਿ ਐਕਸਿਲੇਟਿੰਗ ਟਾਰਗੇਟਡ ਕਿਲਿੰਗਸ ਐਕਸਟਰਸ਼ਨ ਮਰਡਰਸ ਗ੍ਰਨੇਡ اٹੈਕਸ ਐਂਡ ਗੈਂਗਸਟਰ ਐਕਟੀਵਿਟੀ ਇਨ ਪੰਜਾਬ ਰਿਕਵੈਸਟ ਫਾਰ ਇਮੀਡੀਟ ਮਲਟੀ ਏਜੰਸੀ ਕੋਆਰਡੀਨੇਸ਼ਨ ਕਿ ਇਹਦਾ ਮਲਟੀ ਕੋਆਰਡੀਨੇਸ਼ਨ ਦਾ ਇਹ ਮਤਲਬ ਹੈ ਪੰਜਾਬ ਔਰ ਗਵਰਨਮੈਂਟ ਆਫ ਇੰਡੀਆ ਔਰ ਇਹ ਆਰਐਡਬਲ ਹੋਗੀ ਨੀਆ ਹੋਗੀ ਜਿਹਨੂੰ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਉਹਦੇਚ ਆਈਬੀ ਸੀਬੀਆਈ ਨਾਰਕੋਟਿਕਸ ਬਿਊਰੋ ਵਾਲੇ ਤੇ ਜਿਹੜੀਆਂ ਹੋਰ ਉਹਦੇ ਨਾਲ ਇਹ ਕਿਹਾ ਕਿ ਪੰਜਾਬ ਪੁਲਿਸ ਤੇ ਪੰਜਾਬ ਦਾ ਹੋਮ ਡਿਪਾਰਟਮੈਂਟ ਸੱਦ ਕੇ ਇਹਦੇ ਤੇ ਸਮੀਖਿਆ ਕਰੋ ਕਿ ਪੰਜਾਬ ਇੱਕ ਇਹੋ ਜੀ ਸੈਂਸਿਟਿਵ ਸਟੇਟ ਆ ਤੇ ਜਿੱਥੇ ਪਾਕਿਸਤਾਨ ਹਰ ਰੋਜ਼ ਡਰੋਨ ਭੇਜਦਾ ਉਥੋਂ ਅਸਲਾ ਭੇਜਦਾ ਇਹਨੂੰ ਇਮੀਡੀਏਟਲੀ ਰੋਕਿਆ ਜਾਵੇ ਔਰ ਇਹਨਾਂ ਦੀ ਅਕਾਉਂਟੇਬਿਲਟੀ ਫਿਕਸ ਕੀਤੀ ਜਾਵੇ ਸਾਰੇ ਡਿਪਾਰਟਮੈਂਟਾਂ ਦੀ ਜਿਹੜੀ ਗਵਰਨਮੈਂਟ ਪੰਜਾਬ ਗਵਰਨਮੈਂਟ ਆ ਮੈਂ ਲਿਖਦਾ ਪੰਜਾਬ ਗੋ ਟੂਡੇ ਆਈ ਰਿਗਰਟ ਟੂ ਸੇ ਇਨ ਸਲੀਪਿੰਗ ਲਾਈਕ ਕੁੰਭ ਕਰਨ ਕੁੰਭ ਕਰਨ ਦੀ ਵਾਕਈ ਲੋਕਾਂ ਤੁਹਾਨੂੰ ਹੀ ਪਤਾ ਕਿ ਮੁੱਖ ਮੰਤਰੀ ਸ਼ਵੇਰੇ 12 ਵਜੇ ਤੇ 3 ਵਜੇ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਹੜੀ ਦੁਨੀਆ ਚ ਚਲੇ ਜਾਂਦੇ ਨੇ ਇਹ ਜਿਹੜੀ ਚੀਜ਼ਾ ਹੁਣ ਮੈਂ ਤੁਹਾਡੇ ਕੋਲ ਇਹ ਆਉਣ ਲੱਗ ਜਿਹੜੀ ਮੈਂ ਗਿਵਿੰਗ ਗਿਵਨ ਦ ਗ੍ਰੈਵਿਟੀ ਆਫ ਸਿਚੁਏਸ਼ਨ ਆਈ ਅਨਦਰਸਟਿਡ ਰਿਕਵੈਸਟ ਥੈਟ ਦ ਮਿਨਿਸਟਰੀ ਆਫ ਹੋਮ ਅਫੇਅਰ ਕਨਵਨ ਅ ਅਰਜੈਂਟ ਹਾਈ ਲੈਵਲ ਮੀਟਿੰਗ ਓ of all relevant central state agencies like ib ra nia psa punjab police and home department officials so that the effective national security strategy can be put in place without delay this cannot wait for the next parliamentary session it needs immediate action ke agle tak na kariye kyunki utthe bolon nu time nahi milda question paida utthe sade kade sawal nahi hai kyunki member hi inne jara ne ਤੇ ਸੈਸ਼ਨ ਇੰਨਾ ਸ਼ਾਰਟ ਹੋ ਗਿਆ ਕਿ 10-10 ਦਿਨ 15-15 ਦਿਨ ਦਾ ਤੇ ਟੋਟਲ ਉੱਥੇ ਪਾਰਲੀਮੈਂਟ ਦਾ ਸੈਸ਼ਨ ਰਹਿ ਗਿਆ ਆ ਜਿਹੜੀਆਂ ਨੇ ਮੁੱਖ ਮੰਤਰੀ ਸਾਹਿਬ ਤੁਹਾਡੀਆਂ ਮੈਂ ਅੱਖਾਂ ਖੋਲੜੀਆਂ ਚਾਹੁੰਦਾ ਕਿ ਤੁਸੀਂ ਇਹਨਾਂ ਨੂੰ ਕਿਹਾ ਵਕਿ ਟਾਰਗੇਟ ਜਿਹੜੇ ਅਨਕਸ਼ਰ ਜਿਹੜੇ ਮੈਂ ਲਾਏ ਨੇ ਲਿਸਟ ਆਫ ਟਾਰਗੇਟਡ ਐਂਡ ਗੈਂਗਸਟਰ ਲਿੰਕ ਕਿਲਿੰਗ ਇਨ ਪੰਜਾਬ ਕੈਲੰਡਰ 2025 ਉਹ ਤੁਹਾਡੇ ਕੋਲ ਤੋਂ ਮੈਂ ਤੁਹਾਨੂੰ ਦੇ ਦੇਣੀ ਹੈ ਇਹ ਮੈਂ ਮੁੱਖ ਮੰਤਰੀ ਨੂੰ ਸੁਣਾਉਣਾ ਚਾਹੁੰਦਾ ਜਿਹੜਾ ਉਹਨੇ ਕਿਹਾ ਸੀ ਮਜ਼ਾਕ ਕਰਨ ਦੀ ਬਜਾਏ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਇੱਕ ਐਹੋ ਜਿਹਾ ਬੰਦਾ ਮਿਲ ਗਿਆ ਜਿਹਦੀ ਕਪੈਸਿਟੀ ਨਹੀਂ ਸੀ ਲੋਕਾਂ ਨੇ ਜਿਹੜਾ ਰਾਜ ਮੰਗਿਆ ਜਾਂ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਇਹਨਾਂ ਨੇ ਜੋ ਪਾਸ਼ਨ ਕੀਤੇ ਉਹਨਾਂ ਨੇ ਕੀਤੇ ਸੀ ਕਿ ਇੱਕ ਐਸੀ ਘੋੜਾ ਜਿਹੜਾ ਵਧੀਆ ਲੱਭ ਕੇ ਉਹਦੇ ਤੇ ਉਹਨਾਂ ਨੇ ਆਪਣੀ ਬੈਟ ਲਗਾ ਦਿੱਤੀ ਪਰ ਉਹਨਾਂ ਨੂੰ ਘੋੜੇ ਦੀ ਬਜਾਏ ਪੰਜਾਬ 'ਚ ਟੱਟੂ ਮਿਲ ਗਿਆ ਕਿ ਜਿੰਨੇ ਵਿੜਾ ਗਰਖ ਪੰਜਾਬ ਦਾ ਕਰਕੇ ਰੱਖ ਦਿੱਤਾ ਇਹਦੇ ਚ ਮੈਂ ਤੁਹਾਨੂੰ ਸੁਣਾਉਣ ਲੱਗਾ 26 26 ਨਵੰਬਰ 2025 ਡੇਰਾਬਸੀ ਮੁਹਾਲੀ ਪੰਜਾਬ ਪੁਲਿਸ ਦੇ ਐਂਟੀ ਗੈਂਗਸਟਰ ਟਾਸਕ ਫੋਰਸ ਐਂਡ ਮੁਹਾਲੀ ਪੁਲਿਸ ਫਾਇਲਡ ਅ ਮੇਜਰ ਟੈਰਰ ਗੈਂਗਸਟਰ ਪਲੋਟ ਲਿੰਕ ਟੂ ਦਾ ਲਾਰੈਂਸ ਬਿਸ਼ਨੋਈ 골ਡੀ ਢਿੱਲੋਂ 골ਡੀ ਬਰਾੜ ਨੈਟਵਰਕ ਆਫਟਰ ਦਾ ਐਕਸਚੇਂਜ ਆਫ ਫਾਇਰ ਨੀਅਰ ਸਟੀਲ ਸਟੈਪਸ ਟਾਵਰ ਹੋਂ ਦਾ ਡੇਰਾ ਬੱਸੀ ਅੰਮ੍ਰਾਲਾ ਹਾਈਵੇ 19 ਨਵੰਬਰ ਲੁਧਿਆਣਾ ਐਨ ਐਸ ਆਈ ਬੈਕਡ ਮਲਟੀ ਸਟੇਟ ਗੈਂਗਸਟਰ ਟਰੋਰ ਮੋਡਯੂਲ ਵਾਚ ਬਸਟਡ ਨੀਅਰ ਲਾਡਵਾਲ ਟੋਲ ਪਲਾਜ਼ਾ ਤਾਂ ਕਿ ਆ ਜੋ 19 ਨਵੰਬਰ ਅੰਮ੍ਰਿਤਸਰ ਹਰ ਗੈਂਗਸਟਰ ਹਰਜਿੰਦਰ ਸਿੰਘ ਅਲਿਆਸ ਹੈਰੀ ਇਹ ਮੈਨੂੰ ਇਹਦਾ ਮੈਂ ਤੂੰ ਰਹਿ ਗਿਆ ਸੀ ਤੇ ਇੱਕ ਮੈਨੂੰ ਉਹਦਾ ਜਿਹੜਾ ਹੈਰੀ ਚੱਠਾ ਵੀ ਜਿਹੜਾ ਉਹ ਵੀ ਡੇਰਾ ਬਾਬਾ ਨਾਨਕ ਦੇ ਨਾਲ ਹੀ ਚੱਠੇ ਪਿੰਡ ਦਾ ਰਹਿਣ ਵਾਲਾ ਇੱਕ ਉਹਦਾ ਰਹਿ ਗਿਆ ਉਹ ਵੀ ਤੂੰ ਕਰ ਲਿਓ ਮੁਖੰਤੀ ਸਾਹਿਬ ਸੁਣ ਲੈਣਗੇ ਰੀਸੈਂਟਲੀ ਰੀਡ ਆਨ ਬੇਲਵਾਜ਼ ਕਿਲਡ ਇਨ ਪੁਲਿਸ ਇਨਕਾਊਂਟਰ ਐਟ ਸ਼ਰਾਟਾ ਸ਼ਰਾਟਾ ਚੈੱਕਪੁਆਇੰਟ ਪੁਲਿਸ ਕਲੇਮਡ ਹੀ ਹੈਡ ਲਿੰਕਸ ਵਿਦ ਪਾਕਿਸਤਾਨ ਬੇਸਡ ਆਈਐਸ ਆਈ ਹੈਂਡਲਰ ਇਹ ਬੜਾ ਸੀਰੀਅਸ ਜਿਹੜਾ ਵਾ ਇਹ ਵਿੱਚ ਜਿਹੜਾ ਮੈਟਰ ਆਇਆ 17 ਨੰਬਰ ਨੂੰ 17 ਨਵੰਬਰ ਅਮਰਸਰ 2 ਇਨਸੀਡੈਂਟ ਪਾਈਪ ਮੈਂ ਉਹਦੇ ਬੱਸ ਬੱਸ ਜਿਹੜੀ ਹੋਈ ਸੀ ਇੰਟਰਸਟੇਟ ਬੱਸ ਟਰਮੀਨਲ ਤੇ ਹੋਇਆ ਤੇਲ ਸ਼ਰਾਟਾ ਏਰੀਆ ਚੋਂ ਵਰਿੰਦਰ ਵਾਸ ਸ਼ਾਰਟਡ ਬਾਈ ਮੋਟਰਸਾਈਕਲ ਬੌਨ ਉਹਦੇ ਬਾਅਦ 16 ਨਵੰਬਰ ਬੰਗਾ ਨਵਾਂ ਸ਼ਹਿਰ ਇਹ 22 ਇਅਰਸ 올ਡ ਯੂਥ ਰਾਮ ਰੈਂਪਲ ਵਾਸ ਕਿਲਡ ਐਂਡ ਫੋਰ ਅਦਰ ਇੰਜਰਡ ਵੈਨ ਅਸਿਲੈਂਟ ਚੋਂ ਹੁੰਡਾਈ ਤੇ ਪਰੇ ਬਾਜ਼ਾਰ ਚ ਬੰਗੇ ਚ ਉਹਨਾਂ ਦਾ ਮਰਡਰ ਕੀਤਾ ਤਾਂ ਗਿਆ ਦੁਲੀ ਕੇ ਅਮਰ ਸਾਹਿਬ ਇਹ ਡਿਸਕਵਰ ਗਰੋਸਰੀ ਸ਼ਾਪ ਓਨਰ ਉਹਨੂੰ ਮਾਰਤਾ 65 ਸਾਲ ਦੇ ਨੂੰ ਨਵੰਬਰ ਫਰੋਲਪੁਰ ਨਮੀਨ ਅਰੋੜਾ ਆਰਐਸਐਸ ਦਾ ਜਿਹੜਾ ਲੀਡਰ ਸੀ ਉਹਨੂੰ ਉਹਨਾਂ ਨੇ ਮਾਰ ਦਿੱਤਾ ਅਕਤੂਬਰ 25 ਔਰ 29 ਇਹ ਅਕਤੂਬਰ 25 29 ਰੋਪੜ ਆਪ ਫੰਕਸ਼ਨਰੀ ਨਤਨ ਨੰਦਾ ਇਹਨਾਂ ਦੇ ਆਪਣੇ ਪਾਰਟੀ ਨੂੰ ਉਪ ਪੈ ਗਏ 21 ਅਕਤੂਬਰ ਤਰਨਤਾਰਨ ਨਾਠੂਪੁਰ ਗਰੰਥੀ ਰਣਜੀਤ ਸਿੰਘ ਰਾਣਾ 38 ਸਾਲ ਦਾ ਗਰੀਬ ਆਦਮੀ ਗੈਂਗਸਟਰਾਂ ਨੇ ਮਾਰ ਦਿੱਤਾ ਜੁਲਾਈ 25 4 ਜੁਲਾਈ ਮੋਗਾ ਕੋਟੀ ਸੇਖਾਂ ਡਾਕਟਰ ਅਮਰਜੀਤ ਸਿੰਘ ਕੰਪੋਜ਼ ਇਹ ਕੰਬੋਲ ਫਾਦਰ ਆਫ ਪੰਜਾਬੀ ਐਕਟਰਸ ਨੇ ਤਿਆ ਤਾਣੀਆਂ ਬਾਅਦ ਕ੍ਰਿਟੀਕਲ ਸ਼ੌਟ ਐਂਡ ਹਿਸ ਨਰਸਿੰਗ ਹੋਮ ਬਾਈ ਟੂ men ਕਾਲਿੰਗ ਅ ਪੇਸ਼ੈਂਟ ਹੀ ਹੈਡ ਬੀਨ ਰੀਸੀਵਿੰਗ ਸਟੌਸਮ ਸਟ੍ਰੈਸ ਫਰਮ 2005 ਅਗਲੇ ਪਾਸੇ 24 ਮਈ ਅਮਰਤਸਰ ਸ਼ਾਟਾ ਸ਼੍ਰੋਮਣੀ ਕਾਲੇ ਦਾ ਕਾਉਂਸਲਰ ਹਰਜਿੰਦਰ ਸਿੰਘ ਲਾਲ ਬਹਾਮਣ 45 ਸ਼ੌਟ ਡੈੱਡ ਦੇ ਦੇ ਬਾਅਦ 13 ਅਪ੍ਰੈਲ ਮੰਗਲ ਰੂਪਨਗਰ ਵਿਸ਼ਵ ਹਿੰਦੂ ਪ੍ਰਸ਼ਦ ਨੰਗਲ ਪ੍ਰੈਜ਼ੀਡੈਂਟ ਵਿਕਾਸ ਪ੍ਰਵਾਕਰ ਨੂੰ ਮਾਰ ਦਿੱਤਾ ਓਵਰਆਲ ਪੈਟਰਨ ਇਨ ਸਪੈਸ਼ਲੀ ਨੋਮਬਰ ਅਕੋਰਡਿੰਗ ਟੂ ਦਾ ਪਬਲਿਕਲ ਸਟੇਟਮੈਂਟ ਪੰਜਾਬ ਪੁਲਿਸ ਨਿਊਟਰਲਾਈਜ਼ ਸEVEN ਫੋਰਨ ਬੈਗ ਟਾਰਗੇਟਡ ਕਿਲਿੰਗ ਮੋਡਿਊਲ ਔਨ ਨੋਮਬਰ 25 2025 ਅਲੋਨ ਇਹ ਜਿਹੜੀਆਂ ਮਤੀਜਾਂ ਜਿਹੜੀਆਂ ਕੀਤੀਆਂ ਨੇ ਇਹ ਮੁੱਖ ਮੰਤਰੀ ਸਾਹਿਬ ਨੂੰ ਮੇਰੇ ਖਿਆਲ ਤੁਹਾਡੇ ਰਾਏ ਇਹ ਪਹੁੰਚ ਵੀ ਜਾਣਗੀਆਂ